ਸ਼ੁਭ ਦੇ ਅੱਜ ਟੀਕਾ ਲੱਗੂਗਾ, ਲਾਉਣਾ?
ਨਾ।
ਫਿਰ ਤੂੰ ਐਂ ਦੱਸ ਦੇ ਕਿਹਦਾ ਪੁੱਤ ਹੈ? ਕਿਹਦਾ ਹੈ? ਆਏ ਹਾਏ, ਕਿਹਨੂੰ ਪਾਰ ਕਰਦਾ ਏ? ਅੱਛਾ, ਮੈਂ ਨਾਨੀ ਨੂੰ ਫੜ ਲਾ, ਨਾਨੀ ਨੂੰ ਫੜ ਲੈ। ਮੈਂ ਨਹੀਂ ਪਾਉਣੀ ਹੈਗੀ ਫਿਰ, ਪਾਉਣੀ ਨਹੀਂ ਮੈਨੂੰ। ਦੇਖ ਲੈ ਫਿਰ, ਆਜਾ ਨਾਨੀ ਨੂੰ ਫੜ ਫਿਰ, ਨਾਨੀ ਨੂੰ ਫੜ। ਮੈਂ
ਲਿਆਓ।
ਘਟਿਆ ਹੀ ਹੈ।
ਫਿਰ ਹੁਣ ਵੀਰੇ ਪੈਕੇਜ ਕਿਹੜਾ ਲਾਉਂਗਾ?
ਪੈਕੇਜ ਕਰ ਦਾਂਗੇ, ਨਾਰਮਲ ਛੋਟਾ ਪੈਕੇਜ ਕਰ ਦਾਂਗੇ।
ਠੀਕ ਆ ਜੀ, ਜੇ ਥਾਇਰਾਇਡ ਚੈੱਕ ਹੋਊਗਾ।
ਹਾਂਜੀ।
ਠੀਕ ਆ, ਓਕੇ। ਲਓ ਜੀ, ਨਾਨੀ ਦਾ ਹੋ ਰਿਹਾ ਜੀ ਅੱਜ ਟੈਸਟ ਵਿਚਾਰੇ ਦੀ। ਪਹਿਲਾਂ ਵੀ ਇੱਕ ਵਾਰੀ ਮੁੰਡੇ ਦੀ ਵੀਡੀਓ ਬਣਾਈ ਸੀ, ਉਹ ਹੋ ਗਈ ਸੀਗੀ ਮਿਸ ਪਲੇਸ। ਹੁਣ ਅੱਜ ਹੀ ਬਣਾ ਕੇ ਮੈਂ ਡਾਲ ਦੇਣੀ ਤਾਂ ਕਿ ਵਿਚਾਰਾ ਕੋਈ ਬਹਾਨਾ ਲਾਵੇ ਮੇਰੀ ਪਾਈ ਨਹੀਂ ਵੀਡੀਓ ਪਿਛਲੇ।
ਨਾ, ਪਾਈ ਨੀ ਵੀਡੀਓ, ਪਿਛਲੀ ਵਾਰ ਪਾਈ ਨਹੀਂ ਸੀਗੀ ਮੈਂ।
ਉਹ ਪਤਾ ਨਹੀਂ ਵੀਰੇ, ਮਿਸ ਪਲੇਸ ਜੀ ਹੋ ਗਈ ਸੀਗੀ ਉਹ।
ਹਾਂ, ਹਾਂਜੀ, ਤੁਸੀਂ ਬਿਜ਼ੀ ਸੀਗੇ ਨਾ, ਉੱਥੇ ਜਾਣਾ ਸੀਗਾ ਤੁਸੀਂ ਮੈਂ ਅਹ, ਕਰਤਾਰਪੁਰ ਸਾਹਿਬ।
ਹਾਂ, ਕਰਤਾਰਪੁਰ ਸਾਹਿਬ ਜਾਣਾ ਸੀ, ਹਾਂ, ਇਸ ਕਰਕੇ ਚਾਚੇ ਨਾਲ ਨੇ।
ਚਲੋ ਕੋਈ ਨਹੀਂ, ਹੁਣ ਪੈ ਜੂਗੀ।
ਚਲੋ ਕੋਈ ਗੱਲ ਨਹੀਂ, ਹੁਣ ਪੈ ਜੂਗੀ। ਹੁਣ ਤੂੰ don't worry, ਹੁਣ ਤੈਨੂੰ ਫੇਮਸ ਕਰ ਦਾਂਗੇ।
Thank you. ਮੁੱਠੀ ਖੋਲ ਦਿਓ।
ਨਾਨੀ ਦਾ ਖੂਨ ਤਾਂ ਨਹੀਂ ਗਾੜਾ ਹੈਗਾ ਨਾ? ਨਾਨੀ ਠੀਕ ਹੈ?
ਹਾਂ, ਲੱਗਦਾ ਤਾਂ ਠੀਕ ਹੀ ਹੈ, ਬਾਕੀ ਚੈੱਕ ਕਰੇ ਪਤਾ ਲੱਗੂ।
ਚੈੱਕ ਕਰੇ ਤੇ ਪਤਾ ਲੱਗੂਗਾ, ਰਾਈਟ, ਸਹੀ ਹੈ।
ਮੋੜ ਲਓ,
ਮੋੜ ਲਓ।
ਤਿੰਨ ਮਹੀਨੇ ਹੋ ਗਏ ਨਾ, ਹੁਣ ਫਿਰ ਹੁਣ ਵੀ
ਮੋੜ ਲਓ।
ਤਿੰਨ ਮਹੀਨੇ ਹੋ ਗਏ ਹਨਾ?
ਹਾਂ, ਤਿੰਨ ਮਹੀਨੇ ਹੋ ਗਏ।
ਹੂੰ। ਅੱਛਾ, ਮੈਨੂੰ ਐਂ ਦੱਸ ਮੁੰਡਿਆ, ਪ੍ਰਸ਼ਾਦਾ ਛਕ ਕੇ ਜਾਊਂਗਾ? ਮੱਕੀ ਦੀ ਰੋਟੀ ਬਣਦੀ ਆ, ਮੱਕੀ ਦੀ ਰੋਟੀ ਬਣ ਰਹੀ ਆ।
ਨਹੀਂ, ਪ੍ਰਸ਼ਾਦਾ ਛਕ ਕੇ ਆਇਆ ਜੀ ਮੈਂ। ਨਹੀਂ, ਉਹ ਪ੍ਰਸ਼ਾਦਾ ਛਕਿਆ ਨਹੀਂ, ਛਕ ਲੈਣਾ ਸੀਗਾ।
ਚੱਲ ਠੀਕ ਹੈ, ਵੈਰੀ ਗੁੱਡ।
ਪ੍ਰਸ਼ਾਦ ਤਾਂ ਹੀ ਲੇਟ ਹੋ ਗਿਆ, ਪ੍ਰਸ਼ਾਦਾ ਛਕ ਕੇ।
ਪਹਿਲਾਂ ਮੈਨੂੰ ਐਂ ਦੱਸ, ਅਮਰਿੰਦਰ ਨੂੰ ਕਿਆ ਹੋਇਆ ਵਾ? ਸਪੈਸ਼ਲ ਵੀਡੀਓ ਉਹਦੇ ਕਰਕੇ ਆ। ਮੈਂ ਉਹਨੂੰ ਇੰਨੇ ਫੋਨ ਕਰੇ, ਉਹ ਚੱਕਦਾ ਨਹੀਂ। ਫਿਰ ਮੈਨੂੰ ਪਤਾ ਕਿਆ ਆ, ਮੇਰੇ ਘਰ ਦੇ ਕੋਲ ਦੀ ਨਿਕਲਿਆ।
ਪਤਾ ਨਹੀਂ ਜੀ। ਹਾਂਜੀ। ਅੱਛਾ ਜੀ।
ਇਹੋ ਜਿਹਾ ਇਨਸਾਨ ਆ, ਉਹਨੂੰ ਗਾਲਾਂ ਕੱਢਣ ਇੰਨਾ ਜੀ ਕਰਦਾ ਉਹਨੂੰ, ਬਸ ਮੈਂ ਕਹਿ ਨਹੀਂ ਸਕਦੀ ਕੁਛ ਉਹਨੂੰ। ਕਹੂਗਾ ਫੋਨ ਚੱਕ ਕੇ, ਹਾਂ ਗੁੱਡੀ। ਮੈਂ ਕਹੂੰਗੀ, ਗੁੱਡਿਆ ਛੇਤੀ ਛੇਤੀ ਤੇਰਾ ਵਿਆਹ ਹੋ ਜਵੇ, ਠੀਕ ਹੈ, ਤੈਨੂੰ ਰੋਕਣੇ ਟੋਕਣੇ ਵਾਲੀ ਆ ਜਵੇ, ਤੂੰ ਮੈਨੂੰ ਬਦਦੁਆਈ ਦਿੰਦੀ ਹੁੰਦੀ ਆ, ਕਹਿੰਦਾ ਆਈ ਕਹਿੰਦਾ ਮੈਨੂੰ ਉਹ।
ਅੱਛਾ ਜੀ।
ਟੈਸਟ ਕਰਾਇਆ ਨਾਨੀ ਦਾ ਚਾਚੇ।
ਬਸ ਮੈਨੂੰ ਵੀ ਮੈਂ ਵੀ ਕਰਾਉਣਾ।
ਅੱਛਾ,
ਕੀ ਕਰਾਉਣਾ?
ਮੇਰਾ ਥਾਇਰਾਇਡ ਚੈੱਕ ਕਰਨਾ
ਓਕੇ ਜੀ। ਕੀ ਨੇਮ ਹੈ ਜੀ?
ਵੀ ਘਟਿਆ ਕਿ ਵਧਿਆ।
ਹਾਂ, ਨੌ
ਨਾਮ ਕੀ ਹੈ ਜੀ?
ਉਹ ਆਉਂਦੇ, ਵੀਡੀਓ ਬਣਾ ਰਹੀ ਹੈ ਜੈਸਮੀਨ।
ਉਮਰ ਅੰਗ ਸਭ ਕੁਝ ਲਿਖਿਆ ਹੋਇਆ ਇੱਥੇ।
ਉਮਰ
ਉਮਰ ਹੈਗੀ ਚੌਂਹਠ ਸਾਲ।
ਨਾਮ ਜੀ?
ਨਾਮ ਸੁਰਿੰਦਰ ਕੌਰ।
ਸੁਰਿੰਦਰ ਕੌਰ, ਚੌਂਹਠ ਸਾਲ ਨਹੀਂ, ਅਠਾਹਠ ਸਾਲ ਆ।
ਅਠਾਹਠ। ਅੱਛਾ ਚਲੋ।
ਹਾਂ।
ਹਾਂਜੀ, ਹੁਣ ਤੁਹਾਡੀ ਵਾਰੀ, ਚਲੋ। ਪੀਸ਼ ਆ ਕਾ ਇਹਦੇ ਚ ਖੋਲ ਕੇ ਦਿਖਾਈ।
ਤੂੰ ਮੇਰੀ ਬਾਂਹ ਫੜੀ ਨਹੀਂ ਆ, ਡਾਕਟਰ ਨੇ ਸੂਈ ਲਾਤੀ ਬੇਟੀ।
ਹਾਏ,
ਹਾਏ ਨਹੀਂ ਦੇ ਜੂਆ।
ਉਹ ਡੈਡੀ ਦੇ ਵੀ ਲਾਉਣੀ ਹੈ।
ਕਹ ਮੈਂ ਵੀ ਲਾਇਆ ਕਰੂੰਗਾ ਹੁਣ ਕਹਿੰਦਾ ਮੈਂ ਵੀ ਬੜੀ ਹੋ ਕੇ ਡਾਕਟਰ ਬਣੂੰਗਾ, ਮੈਂ ਵੀ ਲਾਇਆ।
ਤੂੰ ਵੀ ਲਾਇਆ ਕਰੂੰਗਾ ਨਾ? ਕਹਿੰਦੀ ਨਾ, ਕਹਿੰਦੀ ਮੈਂ ਮੰਨਣਾ ਨਹੀਂ ਨਾ।
ਹੂੰ।
ਹਾਏ, ਡਰ ਲੱਗਦਾ ਮੈਨੂੰ, ਮੈਨੂੰ ਡਰ ਲੱਗਦਾ। ਪੀਸ਼ ਫਾਲਾ ਫਾਲਾ ਮੈਨੂੰ।
ਤੇਰੇ ਕਿਹੜਾ ਸੂਈ ਲੱਗਣੀ ਹੈ?
ਅੱਗੇ ਕਮੈਂਟ ਕਰਾਇਆ ਹੋਇਆ ਤੁਹਾਨੂੰ ਵੀਡੀਓ ਦੇ ਵਿੱਚ ਵੀ ਰੀਤ ਨੂੰ ਨਾ ਡਰਾਇਆ ਕਰੋ, ਸੂਈ ਦਾ ਡਰ ਨਹੀਂ ਦੇਣਾ ਇਹਨੂੰ, ਆਏ ਨਹੀਂ ਕਹਿਣਾ ਤੈਨੂੰ ਰੋਪੜ ਨਹੀਂ ਲੈ ਕੇ ਜਾਣਾ।
ਹਾਂ। ਅੱਛਾ। ਹੂੰ।
ਵੀ ਹੁਣੇ ਨਿਆਣੇ ਦਾ ਮਨ ਦੇ ਵਿੱਚ
ਡਰ ਬੈਠ ਜਾਣਾ ਨਾ,
ਹਾਂ
ਇਹ ਵੀ ਗੱਲ ਸਹੀ ਆ। ਉਹਨੂੰ ਬੇਲ ਨਹੀਂ ਲੱਭਦੀ। ਹਾਂ।
ਹੈ ਨਹੀਂ ਫੋਨ ਮੇਰੇ ਚ।
ਆ ਗਿਆ, ਆ ਗਿਆ, ਆ ਗਿਆ। ਇਹ ਕਿਆ ਚੱਕਰ ਹੈ, ਕਿੰਨੀ ਹੌਲੀ ਆਉਂਦਾ ਖੂਨ।
ਗਾੜਾ ਹੋਇਆ ਵਾ ਤਾਂ ਹੀ ਤਾਂ ਉਹੀ ਤਾਂ ਚੈੱਕ ਕਰਾਉਣਾ ਵੀ ਘਟਿਆ ਕੁਛ ਕਿ ਨਹੀਂ।
ਮੈਨੂੰ ਲੱਗਦਾ ਜ਼ਿਆਦਾ ਹੀ ਘਟ ਗਿਆ ਹਨਾ ਵੀਰੇ, ਆਉਂਦਾ ਹੀ ਨਹੀਂ।
ਆ ਗਿਆ ਜੀ, ਆ ਗਿਆ। ਹੁਣ ਆ ਗਿਆ।
ਇੰਨੀ ਭਰਨੀ ਹੈ ਸਾਰੀ ਉਹ ਲੈ ਜੂਗਾ ਫੋਨ ਅੱਜ।
ਪੂਰੀ ਭਰਨੀ ਆ। ਸਾਰਾ ਹੀ।
ਡਿਊਟੀ ਹੋ ਗਈ।
ਇਹਦੇ ਤੋਂ ਹੁਣ ਕਿਆ ਕਿਆ ਚੈੱਕ ਕਰੇਗਾ ਤੂੰ?
ਤੁਸੀਂ ਦੱਸੋ ਜੀ, ਤੁਸੀਂ ਦੱਸੋ।
ਹੂੰ, ਤੂੰ ਦੱਸ ਮੈਨੂੰ, ਤੂੰ ਪੈਕੇਜ ਦੇ ਵੀ ਭਾਈ ਆਹ ਪੈਕੇਜ ਕਰਵਾ ਲਓ ਬਸ, ਤੁਹਾਨੂੰ ਆਹ ਸਸਤਾ ਪੈ ਜਾਣਾ।
ਆਹਾ।
ਪਿਛਲੀ ਵਾਰ ਤੁਸੀਂ ਵੱਡਾ ਕਰਾਇਆ ਪਿਆ ਕਹਿੰਦੇ, ਇਸ ਵਾਰ ਛੋਟਾ ਕਰ ਦਾਂਗੇ ਜੀ।
ਛੋਟਾ
ਛੋਟੇ ਦੇ ਵਿੱਚ ਕਿਆ ਕਿਆ ਰਿਕੁਆਇਰਮੈਂਟ ਆ ਵੀ ਆਹ ਆਹ ਚੀਜ਼ਾਂ ਚੈੱਕ ਹੋ ਜੂਗੀਆਂ?
ਉਹਦੇ 'ਚ ਤੁਹਾਡਾ ਖੂਨ ਕਿੰਨੇ ਗ੍ਰਾਮ, ਇਨਫੈਕਸ਼ਨ, ਸੈੱਲ, ਲੀਵਰ, ਕਿਡਨੀਆਂ, ਖੂਨ ਖੜੇ ਪਤਲੇ ਦਾ।
ਓਕੇ, ਠੀਕ ਹੈ।
ਠੀਕ ਹੈ ਜੀ, ਟਾਈਫਾਇਡ ਦਾ ਕਰ ਦਾਂਗੇ।
ਹੂੰ।
ਟਾਈਫਾਇਡ ਹੁਣ ਧੱਕੇ ਨਾਲ ਕਰ ਦੇਣਾ ਜਾਂ ਹੈ ਹੀ ਨਹੀਂ।
ਕੈਲਸ਼ੀਅਮ, ਸ਼ੂਗਰ।
ਓਹੋ, ਤੁਹਾਨੂੰ ਦੱਸਦਾ ਵੀ ਉਹਦੇ ਵਿੱਚ ਆਹ ਆਹ ਚੀਜ਼ਾਂ ਪਈਆਂ ਪਈਆਂ, ਉਹ ਐਂ ਕਹਿੰਦਾ।
ਹਾਂਜੀ।
ਉਹ ਕਿੰਨੇ ਜਾਣਾ?
ਛੋਟਾ
ਅੱਠ ਸੌ ਰੁਪਏ।
ਇੰਨਾ ਛੋਟਾ ਨਾ ਕਰਦੀ।
ਅੱਛਾ, ਛੋਟਾ ਵੀ ਅੱਠ ਸੌ ਰੁਪਏ ਚ ਕਹਿੰਦਾ, ਤੇ ਛੋਟਾ ਵੀ ਅੱਠ ਸੌ ਰੁਪਏ ਚ ਕਹਿੰਦਾ।
ਮੈਂ ਵੀ ਕਹਿੰਦੀ ਮੈਂ ਇੰਨਾ ਛੋਟਾ ਨਾ ਕਰਦੀ।
ਇਹਦੇ ਨਾਲ ਤਾਂ ਸਾਈਕਲ ਚੱਕ ਕੇ ਮੈਂ ਉੱਥੇ ਜਾਣਾ ਸਿੰਘ ਸਭਾ ਗੁਰਦੁਆਰਾ ਵੀ ਲੈ।
ਹਾਂ, ਉਹ ਫ੍ਰੀ ਚ ਕਰ ਦਿੰਦੇ ਆ।
ਹਾਂ
ਨਹੀਂ, ਫਰੀ ਚ ਨਹੀਂ, ਉਹ ਸਸਤੇ ਕਰਦੇ ਆ।
ਆਹ ਸਸਤੇ ਕਰਦੇ ਆ ਫੇਰ।
ਹਾਂ, ਉਹ ਕਹਿੰਦਾ ਮੈਂ ਤੂੰ ਮੈਨੂੰ ਸੈਂਪਲ ਹੀ ਦੇ ਦੇ, ਮੈਂ ਉਹਨਾਂ ਨੂੰ ਦੇ ਆਉਂਗਾ ਆਪੇ, ਨਾਲੇ ਜੌਬ ਵੀ ਹੋ ਜਾਣੀ ਮੇਰੀ।
ਟੈਸਟ ਤਾਂ ਤੁਸੀਂ ਵੀ ਉਹੀ ਕਰਨਾ। ਹਾਂ, ਸੈਂਪਲ ਦੇ ਦੇ ਤੂੰ।
ਆ ਜੀ।
ਹੂੰ। ਆ
ਉਹਨਾਂ ਨੇ ਕਿੰਨਾ ਲੱਤਾ ਤਾਂ ਜਦ ਮੈਂ ਕਹਿੰਦਾ ਢਾਈ ਸੌ ਰੁਪਏ ਸਾਰਾ।
ਢਾਈ ਸੌ ਰੁਪਏ ਲੱਤਾ ਤਾਂ ਉਹਨਾਂ ਨੇ। ਸਾਰੇ ਸਰੀਰ ਦਾ ਕਰਿਆ ਤਾਂ ਉਹਨਾਂ ਨੇ, ਖਾਲੀ ਪੇਟ ਵਾਲਾ ਨਹੀਂ ਤਾਂ ਕਰਿਆ ਬਸ।
ਹਾਂ, ਖਾਲੀ ਪੇਟ ਹੈ ਨਹੀਂ, ਸ਼ੂਗਰ ਵਾਲਾ ਉਹ ਵੀ।
ਹੂੰ ਹੂੰ।
ਚੱਲ ਦੇਖ ਲੈਂਦੇ ਆ ਡਿਸੀਜਨ।
ਚਲੋ ਜਾ ਰਹੇ ਆ ਜੀ। ਫਿਰ ਉਸ ਤੋਂ ਬਾਅਦ ਟੈਸਟ ਕਰਾਉਣ ਤੋਂ ਬਾਅਦ ਮੈਂ ਤੇ ਸ਼ੁਭ ਵਾਹਿਗੁਰੂ ਕਰਨ। ਇਹਦਾ ਰੁਮਾਲ ਮੇਰੇ ਕੋ ਮੇਰੀ ਜੇਬ 'ਚ ਹਲੇ, ਕਹਿੰਦੀ ਉੱਥੇ ਜਾ ਕੇ ਬੰਨੂਗੀ। ਇਹ ਬਹੁਤ ਗੰਦੀ ਹੈ। ਸਤਿ ਸ਼੍ਰੀ ਅਕਾਲ ਬਾ। ਹਾਂ, ਚਲੋ ਜੀ, ਸਾਹਮਣੇ ਚਾਚਾ ਸਾਡਾ ਜਾ ਰਿਹਾ ਕਿਸੇ ਕੰਮ ਨੂੰ, ਠੀਕ ਆ। ਤੇ ਅਸੀਂ ਜਾ ਰਹੇ ਆ ਭਾਈ ਗੁਰਦੁਆਰੇ। ਚਾਚਾ ਸਾਡਾ ਜਾਂਦਾ ਨਹੀਂ, ਅਸੀਂ ਚੱਲੇ।
ਹਾਂ।
ਕਾ ਜਾਣਾ ਪੁੱਛੀ ਕਾ ਜਾਣਾ?
ਨਹੀਂ, ਮੈਂ ਖੇਤਾਂ 'ਚ ਚੱਲਿਆ ਜੀ। ਤੁਸੀਂ ਨਾ
ਕਿ ਫੇਰ ਆ ਜੀ।
ਤੁਸੀਂ ਨਹਾਤੇ ਵੇ, ਤੁਸੀਂ ਜਾਇਓ।
ਕਿ ਠੀਕ ਆ ਜੀ, ਬਾਏ ਕਰਦੇ।
ਦੁਕਾਨ ਆਉਂਦੇ ਹੋਏ ਲੈਉਂਗੇ, ਦੇ ਦੇ ਮੈਨੂੰ। ਇੱਧਰ ਚਾਚੇ ਦਾ ਘਰ ਫੇਰ ਆ ਕੇ ਜਾਵਾਂਗੇ, ਪਹਿਲਾਂ ਜਾਵਾਂਗੇ ਜੀ ਅਸੀਂ ਗੁਰੂ ਘਰ। ਹੈਂ, ਕੋਈ ਨਹੀਂ। ਬੱਦਲ।
ਮੇਰੇ ਮੁਰਸ਼ਦ ਮੇਰੇ ਪੀਰਾ, ਸਭ ਤੇ ਦਿਲ ਦਾ ਪਿਆਰ, ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਕੋਰਾ। ਹਰ ਦੁਖੜਾ ਮੈਂ ਸਹਿ ਲੂੰ ਪ੍ਰਭ ਜੀ, ਭੁੱਖੀ ਪਿਆਸੀ ਰਹਿ ਲੂੰ ਪ੍ਰਭ ਜੀ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ। ਤੂੰ ਹੀ ਮੇਰੇ ਅੰਬਰਾਂ ਦਾ ਤਾਰਾ ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਗਗਰੀ ਗਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੇਰੀ ਪੀੜ ਨੂੰ ਤਾਜ ਬਣਾ ਕੇ, ਤੇਰੀ ਪੀੜ ਨੂੰ ਤਾਜ ਬਣਾ ਕੇ।
ਰੇਲ ਗੱਡੀ ਆਈ ਛੁਕ ਛੁਕ ਛੁਕ, ਚਾਚਾ ਪਿੱਛੇ ਬੈਠਾ। ਰੇਲ ਗੱਡੀ ਆਈ ਛਿ, ਛਿ, ਛਿ। ਮਾਸੀ ਦੇ ਪਿੱਛੇ ਵੀ ਆਖਾ।
ਪਤਾ ਤਾਂ ਇਹਨੂੰ ਸਾਲੇ ਤੀ ਇਹਦੇ ਧੀ ਅੱਖ ਹੈਗੀ ਪਿੱਛੇ ਨੂੰ ਪਤਾ ਲੱਗਦਾ।
ਹਾਂ,
ਪਤਾ ਨਹੀਂ ਲੱਗਦਾ ਤੇਰੇ ਕੰਨ 'ਚ।
ਡਰਾਈਵਰ ਦੀ ਧੀ ਆ ਮੈਂ, ਡਰਾਈਵਰ ਦੀ, ਚਾਰ ਅੱਖਾਂ ਮੇਰੀਆਂ।
ਹੁਣ ਡਰਾਈਵਰ ਦੀ ਘਰ ਵਾਲੀ ਵੀ ਤਾਂ ਹੋਊਗੀ।
ਹਾਂ,
ਆਹੋ, ਤਾਂ ਹੀ ਤਾਂ ਕਿਹਾ ਚਾਰ ਅੱਖਾਂ।
ਉਹ ਬਾਹ ਵੀ ਚਾਰ ਅੱਖਾਂ ਸਾਲੀਆਂ ਕਾਬੂ ਚ ਨਹੀਂ ਆ, ਮੈਂ ਤਾਂ ਹੀ ਡਰਾਈਵਰੀ ਛੱਡਤੀ।
ਓਹੋ, ਕਿਤੇ ਛੇ ਨਾ ਹੋ ਜਾਣ।
ਅੱਜ ਆਹ ਰਿਪੋਰਟਾਂ ਆ ਗਈਆਂ ਜੀ ਵਾਹਿਗੁਰੂ ਦੀ ਕਿਰਪਾ ਨਾਲ ਵੀ ਮਿਸਟਰ ਬਿਕਰਮ ਸਿੰਘ।
ਹੂੰ
ਹਾਂ, ਤੇ ਜਿਹੜਾ ਮੇਰਾ ਕੈਸਟਰੋਲ ਸੀ ਜੀ ਤਿੰਨ ਸੌ ਇੱਕੀ ਸੀ ਉਦਣ, ਅੱਜ ਦੋ ਸੌ ਅਠਤਾਲੀ ਰਹਿ ਗਿਆ, ਕੰਟਰੋਲ ਚ ਕਰ ਲਿਆ।
ਹੂੰ Very good.
ਤੇ ਜਿਹੜਾ ਥਾਇਰਾਇਡ ਵੀ ਕਹਿੰਦੇ ਸੀ ਵੀ ਵਿੱਚ ਥਾਇਰਾਇਡ ਵੀ ਹੋ ਸਕਦਾ ਮੈਨੂੰ, ਅਹ ਨੈਂਸੀ ਨੈਂਸੀ ਭੈਣ ਕਹਿੰਦੀ ਸੀ ਵੀ ਇੱਕ ਵਾਰ ਥਾਇਰਾਇਡ ਦਾ ਵੀ ਵੀਰ ਬਣ ਕੇ ਟੈਸਟ ਜ਼ਰੂਰ ਕਰਵਾ ਲਈ।
ਡਾਊਟ ਸੀ, ਹਾਂ। ਹੂੰ
ਥਾਇਰਾਇਡ ਨਾਰਮਲ ਆ ਸਾਰੇ ਜੀ।
ਓਕੇ,
ਇਹਦੀਆਂ ਤਿੰਨ ਕੈਟਾਗਰੀਆਂ ਲਿਖੀਆਂ ਵੀਆਂ, ਤਿੰਨੇ ਮੇਰੀਆਂ ਨਾਰਮਲ ਸਟੇਜ 'ਚ ਆ।
ਠੀਕ।
ਥਾਇਰਾਇਡ ਦੀਆਂ ਤਿੰਨੇ ਲਿਖੀਆਂ ਵੀਆਂ, ਟੀ ਟੀ ਫੋਰ ਟੋਟਲ ਪੰਜ ਪੁਆਇੰਟ ਸਤਾਸੀ।
ਹੂੰ ਟੋਟਲ, ਹਾਂ, T three T four thyroid.
ਹਾਂ, ਇਹ ਪੰਜ ਵੀਹ ਤੋਂ ਲੈ ਕੇ ਬਾਰਾਂ ਸੱਤ ਤੱਕ ਚਾਹੀਦਾ ਤਾ। ਥਾਇਰਾਇਡ ਫੰਕਸ਼ਨ ਟੈਸਟ ਇਹ ਇੱਕ ਪੁਆਇੰਟ ਸਤਾਰਾਂ ਹੈ, ਇਹ ਚਾਹੀਦਾ ਸੀ ਉਣਹੱਤਰ ਤੋਂ ਲੈ ਕੇ ਜ਼ੀਰੋ ਪੁਆਇੰਟ ਉਣਹੱਤਰ ਤੋਂ ਲੈ ਕੇ ਦੋ ਪੁਆਇੰਟ ਪੰਦਰਾਂ ਦੇ ਵਿੱਚ ਵਿੱਚ, ਇੱਕ ਪੁਆਇੰਟ ਸਤਾਰਾਂ।
ਹੂੰ
ਮੰਮੀ ਦਾ ਹੈ ਇੱਕ ਅੜਤਾਲੀ।
ਨਾਨੀ ਦਾ ਦੇਖਿਓ ਤਾਂ, ਨਾਨੀ ਦਾ ਥਾਇਰਾਇਡ ਦੀ ਕਿਆ ਆਇਆ?
ਦਿਖਾਈ ਕਿੱਥੇ ਨਾਨੀ ਦੀ ਰਿਪੋਰਟ?
ਉੱਥੇ ਕੋਈ ਤੈਨੂੰ ਕਹਤੇ ਆ ਲਿਫਾਫੇ ਪਈ ਰਿਪੋਰਟ।
ਉਹ ਵੀ ਨਾਰਮਲ ਆਈ ਆ।
ਓਹੋ। ਹਾਂ,
ਨਾਰਮਲ ਆਈ ਮੰਮੀ।
ਹਾਂ
ਉਹ ਵੀ ਨਾਰਮਲ ਆਈ। ਅੱਛਾ, ਦੇਖ ਲਈ ਤੀ ਬਸ, ਹੋਰ ਕੀ ਕਰਨਾ।
ਹਾਂ, ਚੱਲ ਹੁਣ ਨਾਰਮਲ ਰਿਪੋਰਟਾਂ ਆ ਗਈਆਂ ਜੀ, ਤੇ ਐਸੇ ਖੁਸ਼ੀ ਚ ਅੱਜ
ਹਾਂ। ਹੂੰ ਤੋਰੀਆਂ ਦੀ ਸਬਜ਼ੀ ਖਾਈ ਜਾਊਗੀ।
ਦੋ ਤੋਰੀਆਂ ਦੀ ਸਬਜ਼ੀ ਤਾਂ ਚੱਲ ਜਿੰਨੀਆਂ ਹਰੀਆਂ ਸਬਜ਼ੀਆਂ ਖਾਓਗੇ ਆਪਣੇ ਸਿਹਤ ਵਾਸਤੇ ਉਨਾ ਫਾਇਦਾ,
ਹੂੰ
ਅੱਛਾ ਜੀ।
ਠੀਕ ਹੈ। ਇੱਕ ਆਪਣੇ ਘਰ ਦੇ ਵਿੱਚ ਤਾਂ ਚੌਲ ਜਾਂਦੇ ਬਾਹਰ ਤਾਂ ਠੀਕ ਆ, ਆਪਾਂ ਇੱਕ ਆਲੂ ਦੀ ਸਬਜ਼ੀ ਆਪਾਂ ਘਟਾਉਂਗੇ
ਹੂੰ
ਬਸ ਦੇ ਲੈ
ਤਾਂ ਠੀਕ ਆ।
ਲੈ ਲੈ ਮੰਮੀ।
ਮੈਂ ਨਹੀਂ
ਕਿਆ ਹੋ ਗਿਆ?
ਲੈ ਲੈ।
ਖਾਣਾ ਮੰਮੀ।
ਕਿਉਂ?
ਇਹ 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 ਚੀਜ਼
ਨਹੀਂ ਚਾਚੂ, ਇੱਕ ਗੱਲ ਤਾਂ ਤੁਸੀਂ ਮੰਨਦੇ ਹੋ ਵੀ ਜਿੰਨੇ ਪਹਿਲਾਂ ਚੌਲ ਖਾਂਦੇ ਤੇ ਹੁਣ ਆਪਾਂ ਘੱਟ ਘਟ ਗਏ, ਇਹ ਤੁਸੀਂ ਮੰਨਦੇ ਹੋ ਨਾ?
ਹਾਂ ਹਾਂ,
ਹੌਲੀ ਹੌਲੀ ਉਹ ਜਮਾ ਹੀ ਲੋ ਹੋ ਜਾਣੇ,
ਉਹ ਪਤਾ ਜਿਹੜੇ ਉਬਾਲ ਕੇ ਖਾਣੇ ਚੌਲ ਉਹ ਆਪਣੇ ਵਾਸਤੇ ਕੁਛ ਪਰਸੈਂਟ ਠੀਕ ਆ।
ਹੋ ਜਾਣੇ ਉਹ। ਹੂੰ ਮਤਲਬ ਪਿੱਛ ਵਾਲੇ।
ਹੈਂ, ਜਿਹੜੇ ਆਪਾਂ ਨੇ ਕੁੱਕਰ 'ਚ ਸੀਟੀ ਮਰਾ ਦੇਣੀ ਉਹ ਤਾਂ ਆਪਣੇ ਵਾਸਤੇ ਸਿ- ਸਿੱਧੀ ਉਹ ਜ਼ਹਿਰ ਹੈ।
ਹੂੰ
ਜੇ ਆਪਾਂ ਨੇ ਚੌਲ ਖਾ ਵੀ ਲਏ ਉਹਦੇ ਵਾਸਤੇ ਥੋੜ੍ਹੀ ਜਿਹੀ ਆ ਵੀ ਮਿਹਨਤ ਕਰਨੀ ਪੈਣੀ ਅੱਧਾ ਕੁ ਘੰਟਾ, ਤਾਂ ਉਹ ਆਪਣੇ ਸਰੀਰ ਵਾਸਤੇ ਅ, ਸਹੀ ਹੈ।
ਹਾਰਡ ਵਰਕ।
ਜੇ ਆਪਾਂ ਮਿਹਨਤ ਨਹੀਂ ਕਰੂੰਗੇ ਫਿਰ ਤਾਂ ਭਾਈ ਸਰ ਜਾਣਾ, ਫਿਰ ਤਾਂ ਦਵਾਈਆਂ ਖਾਂਦੇ ਆ ਤਾਂ ਖਾਂਦੇ ਹੀ ਰਹਿਣਾ। ਦਵਾਈਆਂ ਨਾਲ ਵੀ ਸਰੀਰ ਚੱਲੀ ਜਾਵੇ ਉਹ ਵੀ ਬਹੁਤ ਆ ਅੱਜ ਕੱਲ੍ਹ ਜੇ ਜਿਹਾ ਸਮਾਂ ਚੱਲਦਾ।
ਮਾਸੀ ਕਿਵੇਂ?
ਹੁਣ ਮੈਂ ਚੁਤਾਲੀਵਾਂ ਸਾਲ ਲੱਗ ਗਿਆ।
ਹਾਂ,
ਉਹ ਇਹ ਤਾਂ ਮੈਂ ਊਂ ਲਿਖਾਤੀ ਯਾਰ ਜਿਹੜੀ ਉਸ ਟਾਈਮ ਦਿਮਾਗ 'ਚ ਹੈ।
ਮੈਂ ਕਿਹਾ
ਵੀਹ ਚਾਰ ਤਰਾਸੀ ਦਾ ਜਨਮ ਹੈ, ਤਰਾਸੀ ਤੋਂ ਲੈ ਕੇ ਤੇਈ ਤੱਕ ਹੋ ਗਏ ਚਾਲੀ ਸਾਲ,
ਤਰਤਾਲੀ ਸਾਲ ਦੇ।
ਤਰਾਸੀ ਤੇ ਤੇਈ, ਹੁਣ ਤੇਈ ਤੇ ਹੋ ਗਏ ਸਮਝ ਲੈ ਤੀਹ ਸਾਲ ਹੋ ਗਏ, ਨਹੀਂ ਚਾਲੀ ਸਾਲ, ਚੌਵੀ ਚ ਇਕਤਾਲੀ, ਇਕਤਾਲੀ ਮੈਂ ਬਿਆਲੀਵਾਂ ਸਾਲ ਚੱਲਦਾ।
ਤਰਤਾਲੀਵਾਂ।
ਹਾਂ, ਸਮਝ ਲੈ ਵੀ ਅ, ਅੱਧੀ ਤੈਨੂੰ ਕਹਿ ਨਹੀਂ ਸਕਦੇ, ਆਪਣੀ ਅ, ਪੌਣੀ ਕੁ ਜ਼ਿੰਦਗੀ ਲੰਘ ਗਈ ਬਸ, ਦਸ ਪੰਦਰਾਂ ਸਾਲ ਹੋਰ ਕੱਢਣੇ ਬਸ, ਹੋਰ ਬਸ ਇੰਨੀ ਕੁ ਹੋਰ।
ਉਹ ਬਾਬਾ ਜੀ ਨੇ ਆਪਣੇ ਆਪ ਭਵਿੱਖਬਾਣੀ ਵੀ ਕਰਤੀ।
ਹਾਂ, ਇੰਨੀ ਕੁ ਹੈ ਜਿਹੜੀ ਆਉਣ ਵਾਲੇ ਸਮੇਂ ਹੈ ਨਾ, ਜੇ ਜੇ ਆਪਣੇ ਖਾਣ ਪੀਣ ਹੋ ਗਏ ਸੱਠ ਸਾਲ ਤੱਕ ਔਖੀ ਪਹੁੰਚਣਾ ਬਸ।
ਜਿਵੇਂ ਹੁਣ ਤੁਸੀਂ ਨਾ ਕਸਰਤ ਸਟਾਰਟ ਕਰੀ ਵੀ ਆ, ਫਰੂਟ ਸਟਾਰਟ ਕਰੇ ਹੋਏ ਆ, ਹੈ ਇਹ ਹਿਸਾਬ ਨਾਲ ਤਾਂ ਤੁਸੀਂ ਸੌ ਸਾਲ ਤੱਕ ਪੁੱਗਣਾ ਬੰਦੇ।
ਹਾਂ ਹਾਏ ਹਾਏ, ਤੇਰਾ ਤੈਂ ਕਿੱਥੇ ਜਿਹੜੇ ਹਿਸਾਬ ਨਾਲ ਤੂੰ ਲਹੂ ਪੀਂਦੀ ਹੈ ਮੇਰਾ
ਮੇਰੇ ਵਰਗੀ ਨੇ ਨਹੀਂ, ਮੇਰੇ ਵਰਗੀ ਨੇ ਨਹੀਂ ਪੁੱਗਣਾ।
ਪੁੱਗਣਾ। ਫਿਰ ਫਿਰ- ਫਿਰ ਕਹਿੰਦੀ ਕਾਹਨੂੰ ਜੇ ਮੈਂ ਸੱਠ ਸਾਲ ਉਮਰ ਹੈ ਕਹਿਤੀ, ਫਿਰ ਤੂੰ ਕਾਹਨੂੰ ਵਿੱਚ ਕਿੰਤੂ ਪਰੰਤੂ ਕਰਦੀ?
ਮੈਂ ਕਹਿੰਦੀ ਆ ਮੈਂ ਚਾਲੀ ਟੱਪ ਜਾਵਾਂ ਬਹੁਤ।
ਨਾ ਨਾ, ਇਹ ਤਾਂ ਜਿੰਨੇ ਕੁ ਸਵਾਸ ਬਖਸ਼ੇ ਹੋਏ ਮਹਾਰਾਜ ਨੇ ਉਹਨੇ ਤਾਂ ਲੈਣੇ ਹੀ ਲੈਣੇ ਆ, ਕਿਸੇ ਹੀਲੇ, ਚਾਹੇ ਹੱਸ ਕੇ ਲੈ ਲਓ ਚਾਹੇ ਰੋ ਕੇ ਲੈ ਲਓ।
ਉਹ ਤਾਂ ਲੈਣੇ ਹੀ ਲੈਣੇ ਆ।
ਇਹ ਵੀ ਪਰਮਾਤਮਾ ਦਾ ਸ਼ੁਕਰੀਆ ਕਰੀ ਜਾਓ ਬਾਈ, ਜੋ ਜਿਹੜਾ ਇੱਕ ਵਾਰ ਸਾਹ ਅੰਦਰ ਚਲ ਗਿਆ ਵਾਪਸ ਆ ਗਿਆ, ਉਹਦੇ ਰੰਗ ਆ। ਜਦ ਪਿੱਛੇ ਜੇ ਕਰੋਨਾ ਹੋਇਆ ਤਾਂ ਨਾ ਆਕਸੀਜਨ ਦੀ ਘਾਟ ਜਿਹੜੇ ਜਿਹੜੇ ਮਰੀਜ਼ਾਂ ਨੂੰ ਹੋਈ ਹੈ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਆਕਸੀਜਨ ਦੀ ਵੈਲਿਊ ਕਿਆ ਹੈ, ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਤੇ ਵੀ ਆਕਸੀਜਨ ਉਹਨਾਂ ਦੀ ਕਿਵੇਂ ਪੂਰੀ ਕਰੀ ਆ, ਉਹਨਾਂ ਦਾ ਆਕਸੀਜਨ ਦਾ ਲੈਵਲ ਕਿਵੇਂ ਪੂਰਾ ਕਰਿਆ। ਜਦ ਤਾਂ ਸਰਕਾਰਾਂ ਨੇ ਵੀ ਆਕਸੀਮੀਟਰ ਵੰਡ ਤੇ ਤੇ ਵੀ ਭਾਈ ਆਪਣੀ ਆਪਣੀ ਆਕਸੀਜਨ ਚੈੱਕ ਕਰਨੀ, ਜੇ ਕਿਸੇ ਨੂੰ ਕੋਈ ਇੱਦਾਂ ਦੀ ਦਿੱਕਤ ਆਉਂਦੀ ਹੈ ਵੀ ਜਦੇ ਐਮਰਜੈਂਸੀ ਹਸਪੀਟਲ 'ਚ ਪਹੁੰਚਣਾ ਹੁਣ ਅਸੀਂ ਆ ਫਰੀ ਦੀ ਆਕਸੀਜਨ ਆ ਹੁਣ ਲੈ ਰਿਹਾ। ਮੈਂ ਬੋਲਦਾ, ਜੇ ਮੇਰੇ ਅੰਦਰ ਸਾਹ ਜਾਂਦਾ ਤਾਂ ਮੈਂ ਬੋਲਦਾ, ਆਕਸੀਜਨ ਜਾਂਦੀ। ਜੇ ਜਿੱਦਣ ਹੁਕਮ ਆਉਣਾ ਪਤਾ ਹੀ ਨਹੀਂ ਲੱਗਣਾ। ਆਕਸੀਜਨ ਇੱਕ ਵਾਰ ਗਈ ਅੰਦਰ, ਮੁੜ ਕੇ ਬਾਹਰ ਆਉਣੀ ਕਿ ਨਹੀਂ ਆਉਣੀ, ਬਾਹਰ ਗਈ ਮੁੜ ਕੇ ਅੰਦਰ ਜਾਣੀ ਕਿ ਨਹੀਂ ਜਾਣੀ। ਇਹ ਇਹ ਸਾਰਾ ਮਹਾਰਾਜ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਬੂਟਾਂ ਬਣਾ ਕੇ ਸਾਨੂੰ ਧਰਤੀ ਪਰ ਭੇਜਿਆ ਵਾ।
ਬਹੁਤ ਔਖਾ ਤਾਂ ਬਾਈ।
ਅਸੀਂ ਫਿਰ ਨਾ ਮੁੱਕਰ ਆ, ਮਤਲਬ ਵੀ ਮਹਾਰਾਜ ਦਾ ਸ਼ੁਕਰੀਆ ਤਾਂ ਅਸੀਂ ਨਹੀਂ ਕਰ ਸਕਦੇ।
ਤੁਸੀਂ ਕੁਛ ਜ਼ਿਆਦਾ ਨਹੀਂ ਹਿੱਲ ਕੇ ਗੱਲਾਂ ਕਰਨ ਲੱਗ ਗਏ।
ਮੂੰਹ ਖਰਾਬ ਮੂਰਖ।
ਹਿੱਲ ਕੇ ਮੈਨੂੰ ਕਿਹਾ ਵਾ ਨਾ ਡਾਕਟਰ ਨੇ, ਕਹਿੰਦਾ ਵੀ ਕੋਈ ਵੀ ਕੰਮ ਕਰਨਾ ਹਿੱਲ ਜੁੱਲ ਤੇਰੇ ਸਰੀਰ ਦੀ ਹੋਣੀ ਚਾਹੀਦੀ ਹੈ।
ਹਾਂ,
ਹਾਂ, ਮੈਂ ਤਾਂ ਹਿੱਲ ਹਿੱਲ ਕੇ ਗੱਲਾਂ ਕਰਦਾ।
ਬਸ ਰਿਸ਼ਤੇਦਾਰਾਂ ਨਾਲ ਵੀ ਹਿੱਲ ਕੇ ਗੱਲ ਕਰਿਆ ਕਰਨੀ।
ਉਹ ਤੇਰੀ ਓਏ ਲੈ ਤੇਰੇ ਵੱਡਾ ਹੁਣ ਤਾਂ ਤੂੰ ਤਾਂ ਮੈਨੂੰ ਮੋੜ ਲੱਗੀ, ਤੂੰ ਤਾਂ ਮਾਲਸ ਲੱਗੀ ਵੀ ਤੀ ਕਰ, ਤੂੰ ਤਾਂ ਮਾਲਸ ਲੱਗੀ ਵੀ ਤੀ ਕਰਨ ਮੇਰੇ।
ਚੁੰਡੀ ਵੱਟੀ ਆ ਮੈਂ ਛੱਡ ਕੇ। ਇੱਕ ਮਿੰਟ, ਮੈਂ ਬਾਅਦ ਚ ਗੱਲ ਕਰਦੀ ਹਾਂ, ਮੈਂ ਬਾਅਦ ਚ ਗੱਲ ਕਰਦੀ ਹਾਂ।
ਹਾਂ, ਦਿਮਾਗ ਖਰਾਬ ਸਾਲਾ। ਅਰੇ ਚੂੰਡੀ ਹੈ ਜੀ ਵੱਡੀ ਨਾ ਵੀ ਨੀਲ ਨਹੀਂ ਪਿਆ ਹੋਣਾ, ਮੈਂ ਦਿਖਾ ਨਹੀਂ ਸਕਦਾ।
ਤੂੰ ਵੀ ਤਾਂ ਕੰਡ ਭਾਲਦਾ ਰਹਿਣਾ ਵੀ ਝਾੜ ਦੋ ਮੇਰੇ, ਝਾੜ ਦੋ।
ਨਾ ਮੈਂ ਹੁਣ ਤਾਂ ਮੈਂ ਕੋਈ ਐਡੀ ਵੱਧ ਘੱਟ ਕੋਈ ਗੱਲ ਨਹੀਂ ਕਰੀ ਵੀ ਜਿਹੜੀ ਕੰਡਾ ਉਹ ਬਿਨਾਂ ਮਤਲਬ ਤੇ। ਹੁਣ ਤੁਸੀਂ ਭਾਈ ਕੰਡਾ, ਤੁਸੀਂ ਆਪਣੇ ਆਪ ਨੂੰ ਇਹ ਸਮਝਦੇ ਵੀ ਅਸੀਂ ਕੰਡੀ ਝਾੜਦੀਆਂ ਨੇ। ਨਹੀਂ, ਹੁਣ ਤੁਹਾਡੇ ਦਿਮਾਗ 'ਚ ਜਿਹੜਾ ਫਤੂਰ ਆ, ਤੁਸੀਂ ਤੁਹਾਡੀ ਮੈਂ ਇੱਜ਼ਤ ਕਰਦਾ, ਇਹਦਾ ਮਤਲਬ ਹੈ ਤੁਸੀਂ ਹੁਣ ਜੋ ਮਰਜ਼ੀ ਕਹੀ ਜਾਓ ਭਾਈ
ਬਾਬਾ ਵਾਲਾ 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 ਸਾਊ ਆ, ਸਾਊ ਅੱਜ ਕਿਸੇ ਨੂੰ ਹੋਰ ਨੂੰ
ਮਿਲ ਜਾਵੇ।
ਸਾਊ।
ਦੱਸ ਇਹਨਾਂ ਨੂੰ ਕਿਆ ਪਤਾ ਵੀ ਕੋਲੇ ਦੀ ਕੀਮਤ ਕਿਆ ਹੁੰਦੀ ਹੈ।
ਮੈਂ ਕੀ ਚੀਜ਼ ਹੈ ਆ ਕੋਲੇ ਦੀ ਨੀ, ਹੀਰਾ ਕਹੋ, ਹੀਰਾ ਹੀਰਾ।
ਹਾਂ, ਹੀਰਾ ਤਾਂ ਮੈਂ ਆਪਣੇ ਆਪ ਨੂੰ ਕਿਆ ਕਹਿਣਾ। ਹਾਂ, ਜੇ ਮੈਂ ਪੀ ਕੇ ਆਉਂਦਾ ਇੱਧਰ ਆ ਸੰਦੀਪ, ਆਉਂਦਾ ਹੀ ਆਉਂਦਾ ਹੀ ਛੱਡ ਇਹਨੂੰ ਛੱਡ, ਆਉਂਦੀ ਤੇਰੇ ਮਾਰ ਦਾ ਚਾਰ ਆ ਇੱਥੇ ਗਿੱਚੀ 'ਚ,
ਆ ਦੇਖਿਓ ਨਾ, ਮੈਨੂੰ ਪਤਾ ਹੀ ਤਾਂ, ਮੈਨੂੰ ਪਤਾ ਹੀ ਤਾਂ। ਹਾਂ, ਜੇ ਤੁਸੀਂ ਮੇਰੇ ਚਾਰ ਮਾਰਦੇ ਤਾਂ ਮੈਂ ਅੱਠ ਮਾਰਦੀ, ਮੈਂ ਖਾਣੇ ਵਾਲਿਆਂ ਚੋਂ ਨਹੀਂ।
ਗਿੱਚੀ 'ਚ ਗਿੱਚੀ 'ਚ ਮਾਰਦਾ ਚਾਰ ਹੈ ਤੇ ਇਹਨੂੰ ਕਹਿੰਦਾ ਤੂੰ ਪਾਣੀ ਲੈ ਗਿਆ ਮੈਨੂੰ, ਜਾ ਮੈਨੂੰ ਪਕੌੜੀਆਂ ਲੈ ਗਿਆ ਲਾਉਣੇ ਮੈਂ ਦੋ ਪੈਗ ਹੋਰ।
ਓਹੋ ਓਹੋ, ਉਹ ਸੁਣਦੇ ਨਹੀਂ,
ਲੈ ਜਾਂ ਤਾਂ ਇਹਨੂੰ
ਹਾਂ,
ਸੁਣਦੇ ਨਹੀਂ,
ਸੱਪ।
ਫੇਰ ਇਹਨਾਂ ਨੇ ਫੇਰ ਫੇਰ ਆਉਣੀ ਸੀ ਹੈ ਇਹਨਾਂ ਨੇ ਜਦ ਪੌੜੀਆਂ ਚੜ੍ਹਨਾ ਤਾਂ ਵਿੱਕੀ ਆ ਗਿਆ, ਚੁੱਪ ਕਰ, ਚੁੱਪ, ਛੇਤੀ ਕਰ, ਛੇਤੀ ਕਰ, ਛੱਡ ਪਾ ਪੈਂਟ ਪੈਂਟ ਪਾੜ ਦੂੰ।
ਸੁਣਦੇ ਨਹੀਂ, ਸੁਣਦੇ ਨਹੀਂ, ਸੁਣਦੇ ਨਹੀਂ। ਜੇ ਤੁਸੀਂ ਮੇਰੇ ਚਾਰ ਮਾਰਦੇ ਨਾ, ਮੈਂ ਅੱਠ ਮਾਰਨੀਆਂ ਤੀਆਂ।
ਉਹ ਭੁਲੇਖਾ ਕੱਢ ਦੇ ਜਿਹਨੇ ਮੇਰੀ ਗੱਲ ਸੁਣ, ਇਹ ਤੇਰੇ ਭੁਲੇਖਾ ਹੀ ਹੈ।
ਹਾਂ ਹਾਂ,
ਹਾਂ, ਇਹ ਤੈਨੂੰ ਭੁਲੇਖਾ ਹੀ ਹੈ।
ਓਹੋ, ਹੁਣ ਉਹ ਜ਼ਮਾਨਾ ਨਹੀਂ ਰਿਹਾ ਵੀ ਜਿਹੜੀ ਤੀਵੀਂ ਕੁੱਟ ਖਾ ਲੂਗੀ, ਪਹਿਲੇ ਹੀ ਖਾ ਲੈਂਦੀ ਤੀਆਂ।
ਹਾਂ, ਉਹ ਹੁੰਦੇ ਆ ਬਹੁਤ ਘਰਾਂ 'ਚ ਕਲੇਸ਼ ਆ।
ਉਹ ਮੈਂ ਤਾਂ ਖਾਣੀ ਤੀ ਸਾਦੀ ਬਾਈ।
ਤੂੰ ਤਾਂ ਮੰਨਦੀ ਨਹੀਂ ਤਾਂ ਸੁੱਖ 'ਚ ਜਿਹੜਾ ਬੰਦਾ ਸੁਖੀ ਹੁੰਦਾ ਨਾ, ਉਹਨੂੰ ਦੁੱਖ ਦਾ ਅਹਿਸਾਸ ਕਦੇ ਨਹੀਂ ਹੁੰਦਾ।
ਮੈਨੂੰ ਪਤਾ, ਮੇਰੀ ਮੰਮੀ ਨਾਲ ਹੋਇਆ ਹੋਇਆ, ਮੈਨੂੰ ਅਹਿਸਾਸ ਹੈ।
ਉਹ ਛੱਡ ਤੂੰ ਉਹ ਗੱਲਾਂ ਨੂੰ ਛੱਡ।
ਆ ਦੇਖਿਆ, ਹੁਣ ਹੁਣ ਗੱਲ ਫੜਨੀ ਆ, ਦੇਖਿਆ ਹੁਣ ਦੇਖਿਆ।
ਨਹੀਂ ਲੈ
ਹਾਂ ਹਾਂ, ਤੁਸੀਂ ਕਿਹਾ ਤੈਨੂੰ ਦੁੱਖ ਦਾ ਅਹਿਸਾਸ ਨਹੀਂ ਹੈਗਾ ਮੈਨੂੰ।
ਕਹਿੰਦੇ ਦਾਰੂ ਗੱਲਾਂ ਨੂੰ ਘਿਓ ਮੱਲਾਂ ਨੂੰ, ਠੀਕ ਹੈ ਨਾ।
ਹਾਂ,
ਜਿਹੜਾ ਬੰਦਾ ਦਾਰੂ ਪੀ ਕੇ ਘਰ 'ਚ ਕਲੇਸ਼ ਕਰਦਾ, ਉਹਨੂੰ ਜਿੰਨਾ ਮਰਜ਼ੀ ਸਮਝਾ ਲਓ ਦਾਰੂ ਪੀਤੀ ਤੇ ਉਹਨੇ ਨਹੀਂ ਸਮਝਣਾ, ਉਹਨੇ ਕਲੇਸ਼ ਕਰਨਾ ਹੀ ਕਰਨਾ।
ਸੋਫੀ ਚ ਸਮਝਾ ਕਰਨਾ ਤਾਂ
ਨਹੀਂ, ਗੱਲ ਵਿੱਕੀ ਦੀ ਠੀਕ ਆ।
ਗੱਲ ਜਿਹੜੇ ਘਰ 'ਚ ਕਲੇਸ਼ ਹੁੰਦਾ ਪਤਾ ਉਹਨੂੰ ਹੁੰਦਾ ਦੁੱਖ ਦਾ ਵੀ ਦੁੱਖ ਕਿਆ ਹੈ।
ਹਾਂ, ਜਿਹਨੂੰ ਕਿਤੇ ਕਿਤੇ ਜੋ।
ਮੈਂ ਤੈਨੂੰ ਗੱਲ ਕਰਦਾ, ਤੁਸੀਂ ਹੁਣ ਅਸੀਂ ਹੈਗੇ ਸਹੀ ਸਲਾਮਤ ਨਾ, ਮੈਂ ਇਹੋ ਜਿਹਾ ਕੋਈ ਪੁੱਠਾ ਸਿੱਧਾ ਕੰਮ ਕਰਾਂ ਨਾ ਬਾਈ ਕਰਾਂ।
ਤੁਸੀਂ ਹੁਣ ਭਾਈ ਕੋਲੇ ਦੀ ਕੀਮਤ ਨਹੀਂ ਜਾਣਦੇ, ਹੁਣ ਤੁਹਾਨੂੰ ਗੱਲ ਵੱਖਰੀ ਹੈ।
ਨਹੀਂ, ਮੈਂ ਉਹ ਕ- ਮਤਲਬ ਪਹਿਲਾਂ ਸਾਡੇ ਵੀ ਹੁੰਦਾ ਰਿਹਾ ਇਹ ਜਿਹਾ ਕੰਮ, ਮਤਲਬ ਕਿ ਸਾਡੇ ਆਪਣੇ ਪੇਕੇ
ਇਹ ਹੁੰਦਾ ਦੀਦੀ ਪਤਾ ਆਪਾਂ ਨੂੰ। ਹਾਂ,
ਹੂੰ
ਵੀ ਬੰਦਾ ਰੋਟੀ ਬਣਾਉਂਦਾ ਬਣਾਉਂਦਾ ਹੋਸ਼ ਉੱਡ ਜਾਂਦੇ ਆ ਵੀ ਹੁਣ ਖਾਣੀ ਮਿਲਣੀ ਹੈ ਕਿ ਪਤਾ ਨਹੀਂ ਨਹੀਂ।
ਨਹੀਂ ਮਿਲਣੀ।
ਹਾਂ,
ਆਪ ਖਾ ਲੈਂਦੇ ਆ ਸ਼ਰਾਬੀ, ਫਿਰ ਭਾਂਡੇ ਮਾਰਦੇ ਆ ਚੱਕ ਕੇ।
ਹਾਂ।
ਕਿੱਥੇ ਖਾਂਦੇ ਆ? ਠੰਡੀ ਹੋ ਗਈ, ਰੱਖ ਦੇ।
ਖਾਂਦੇ ਵੀ ਆ ਮੰਮੀ।
ਆ ਗਰਮ ਕਰ ਲਿਆ, ਠੰਡੀ ਹੋ ਗਈ ਬਹੁਤ।
ਇਹ ਮੰਮੀ ਕਈ ਖਾ ਵੀ ਲੈਂਦੇ ਆ ਗਰਮ ਲਾ ਲਾ ਕੇ, ਫਿਰ ਭਾਂਡੇ ਚੱਲ ਉੱਥੇ।
ਕਾਹਨੂੰ ਖਾਂਦੇ
ਓਹੋ, ਰੋਟੀ ਆਏ ਖਾਂਦੇ ਆ, ਆਲੇ ਦੁਆਲੇ ਫਰਸ਼ ਨੂੰ ਵੀ ਖਾ ਦਿੰਦੇ ਆ।
ਉਹ ਚੱਲ ਕੋਈ ਨਹੀਂ ਮਹਾਰਾਜ ਭਾਈ ਜਿਹੜੇ ਪਤਾ ਕਿਆ ਇਹ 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 ਹੁੰਦਾ ਸਾਰਾ ਕਿਸਮਤ ਦੇ ਸੌਦੇ ਆ, ਸਾਰੇ ਆਪਣੇ ਕਰਮਾਂ ਦੇ ਸੌਦੇ ਆ,
ਚਲੋ ਟਾਈਮ ਟਾਈਮ ਦੀ ਨਹੀਂ ਪੈ
ਬਸ ਗੱਲ ਇੱਥੇ ਮੁੱਕਦੀ,
ਠੀਕ ਹੈ ਨਾ? ਜਿਹੇ ਜਿਹੇ ਕਹਿੰਦੇ ਅਸੀਂ ਬੀਜਿਆ ਹੋਇਆ ਮਗਰ ਉਹੋ ਜਿਹਾ ਅਸੀਂ ਗਾਹਾਂ ਵੱਢਣਾ ਪੈਣਾ ਸਾਨੂੰ, ਚਾਹੇ ਬੰਦਾ ਔਖਾ ਹੋ ਕੇ ਵੱਢ ਲਵੇ, ਚਾਹੇ ਵੱਢ ਲਵੇ ਸੌਖਾ ਹੋ ਕੇ।
ਵੱਢਣਾ ਹੀ ਪੈਣਾ ਹੈ।
ਬਹੁਤ ਬੰਦੇ ਇੱਦਾਂ ਦੇ ਵੀ ਪਤਾ ਨਹੀਂ ਜਿਹੜੇ ਦਾਰੂ 'ਚ ਗੁਲਤਾਨ ਹੋਏ ਵੇ ਤੇ ਅੱਜ ਦੀ ਡੇਟ 'ਚ ਵੀ ਇੱਦਾਂ ਦੇ ਬੰਦੇ ਬਣ ਗਏ। ਉਹ ਉਹਨਾਂ ਨੂੰ ਦੇਖ ਕੇ ਐਂ ਹੁੰਦਾ ਵੀ ਯਾਰ ਵੀ ਵੀ ਹਾਂ ਯਾਰ ਵੀ ਸਾਰੇ ਪਰਿਵਾਰਾਂ 'ਚ ਬੰਦੇ ਇੱਦਾਂ ਦੇ ਹੋਣੇ ਚਾਹੀਦੇ ਆ। ਪਰ ਉਹ ਜਿਹੜੇ ਪਿੱਛੇ ਸਮਾਂ ਬਤੀਤ ਕਰਕੇ ਆਏ ਵੇ ਆ, ਹੈਂ, ਜੇ ਉਹ ਉਹਨਾਂ ਦੇ ਪਰਿਵਾਰ ਨੂੰ ਦੇਖੀਏ ਤਾਂ ਉਹ ਕਹਿੰਦੇ ਵੀ ਇਹੋ ਜਿਹਾ ਬੰਦਾ ਹੋਵੇ ਨਾ ਕੋਈ ਜਿਹੜੇ ਟਾਈਮ 'ਚ ਨੂੰ ਉਹ ਲੰਘ ਕੇ ਆਏ ਵੇ ਆ। ਪਰ ਚੱਲ ਮਹਾਰਾਜ ਸਭ ਨੂੰ ਸਮੱਤ ਬਖਸ਼ ਦੇਵੇ।
ਉਹੀ ਗੱਲ ਆ, ਦੁੱਖ ਸੁੱਖ ਆਉਂਦੇ ਰਹਿੰਦੇ ਜ਼ਿੰਦਗੀ
ਹਾਂ,
ਨਹੀਂ ਐ ਮੈਨੂੰ ਐ ਨਹੀਂ ਸਮਝ ਆਉਂਦਾ ਵੀ ਥ੍ਰੀ ਡੀ ਕਾਹਤੇ ਬਣ ਗਿਆ।
'ਚ।
ਇੱਥੇ ਤੇ ਚਿੱਟੀ, ਇੱਥੇ ਤੇ ਕਾਲੀ, ਇੱਥੇ ਤੇ ਚਿ-
ਥ੍ਰੀ ਡੀ ਹੁਣ ਮੈਂ
ਹਾਂ,
ਧੁੱਪ ਨੇ ਥ੍ਰੀ ਡੀ ਬਣਾਇਆ, ਤੁਸੀਂ ਧੁੱਪ ਲੱਗਣ ਨਹੀਂ ਦਿੰਦੀਆਂ, ਸਰੀਰ ਨੂੰ ਬਿਮਾਰ ਆ। ਆਪਾਂ ਧੁੱਪ ਦੇ ਵਿੱਚ
ਕਿਹੜੀ ਧੁੱਪਾਂ ਨਿਕਲਦੀ ਆ ਇਹਨਾਂ ਦਿਨਾਂ 'ਚ?
ਪਹਿਲਾਂ ਤਾਂ ਧੁੱਪਾਂ ਨਿਕਲੇ ਹੀ ਨਹੀਂ ਆ ਇਹਨਾਂ ਦਿਨਾਂ 'ਚ।
ਏਸੀ ਥੱਲੇ ਲੈ ਬਹਿੰਦੇ ਤੇ ਜਿੱਦਣ ਦਾ ਮਾੜਾ ਜਿਹਾ ਬੀਪੀ ਵਧਿਆ ਉਦਣ ਦੇ ਸੈਰ ਚੱਲੇ ਆ। ਉਹੀ ਗੱਲਾਂ।
ਉਹ ਚੱਲ ਇਹ ਤਾਂ ਮੈਂ ਥ੍ਰੀ ਡੀ ਕਰਾ ਕੇ ਲਿਆ ਆਪਣੇ ਆਪ ਨੂੰ, ਮਹਾਂ ਵੀ ਚੱਲ ਵੀ ਕੋਈ ਨਜ਼ਰੇ ਨਾ ਲਾ ਦੇਵੇ, ਸਾਰੇ ਚਿੱਟਾ ਹੀ ਚਿੱਟਾ ਹੋ ਗਿਆ ਸਰੀਰ ਸਿਰੇ ਤੱਕ ਆ ਬਾਹਾਂ ਕਾਲ।
ਦੇਖੋ ਹੱਥ ਚਿੱਟੇ ਪੀਲੇ ਲੱਗਦੇ ਮੈਨੂੰ ਮਾਤਾ ਜੀ।
ਸਿੱਧੇ ਬਾਂਹ ਤੋਂ।
ਹਾਂ, ਪੀਲੇ ਨਹੀਂ ਹੈਗੇ, ਬਥੇਰਾ ਖੂਨ ਆ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਤਾਂ ਚੱਲੀ ਜਾਣਾ। ਮਹਾਰਾਜ ਅੱਗੇ ਬੇਨਤੀ ਹੈ ਵੀ ਭਾਈ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਨਸ਼ਾ ਪੱਤਾ, ਵਾਹਿਗੁਰੂ ਉਹਨਾਂ ਪਰ ਕਿਰਪਾ ਕਰ ਦੇਵੇ, ਅਹ ਨਸ਼ੇ ਪੱਤਿਆਂ ਤੋਂ ਹੋ ਜਾਵੇ ਰਹਿਤ। ਹੈਂ, ਹੈ ਕੁਛ ਨਹੀਂ, ਜਿੰਨੇ ਦਾ ਆਪਾਂ ਨਸ਼ਾ ਪੱਤਾ ਖਾ ਲੈਂਦੇ ਹਾਂ ਉਹਨੇ ਕਿਤੇ ਫਲ ਫਰੂਟ ਆਪਣੇ ਘਰਦਿਆਂ ਨੂੰ ਲਾ ਕੇ ਖਿਲਾ ਦਿਆ ਕਰੋ। ਹਾਂ, ਨਾਲੇ ਤਕੜੀਆਂ ਹੋਊਗੀਆਂ, ਨਾਲੇ ਐ ਪੰਗੇ ਲੂੰਗੇ ਜਿੱਕਣਾ ਮੇਰੇ ਨਾਲ ਲੈਂਦੀ। ਠੀਕ ਹੈ ਜੀ, ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ 'ਚ।